Credit Card ਦਾ ਬਿੱਲ ਦੇ ਦੇ ਕੇ ਅੱਕ ਚੁੱਕੇ ਹੋ, credit Card ਦਾ ਵਿਆਜ ਦੇ ਦੇ ਕੇ ਅੱਕ ਚੁੱਕੇ ਹੋ, ਇਹਦਾ ਛੁਟਕਾਰਾ ਪਾਉਣ ਵਾਸਤੇ ਟਰੰਪ ਸਾਹਿਬ ਨੇ ਨਵਾਂ ਰੂਲ ਲੈ ਆਂਦਾ ਜੀ। ਕਹਿੰਦੇ 24-24%, 25-25% ਤੁਹਾਡੇ ਤੇ ਵਿਆਜ ਲਾ ਦਿੰਦੇ ਆ, ਓਨਾ ਮੂਲ ਨਹੀਂ ਹੁੰਦਾ ਜਿੰਨਾ ਵਿਆਜ ਦੇਣਾ ਪੈ ਜਾਂਦਾ, ਸਿਰਫ 10% ਵਿਆਜ ਹੀ ਲਾ ਸਕਦੇ। ਇਹ ਕੈਪ ਲਾਤਾ ਟਰੰਪ ਸਾਹਿਬ ਨੇ ਕ੍ਰੈਡਿਟ ਕਾਰਡ ਤੇ। ਕੀ ਹੁਣ ਕ੍ਰੈਡਿਟ ਕਾਰਡ ਜਿਵੇਂ ਲੋਕਾਂ ਨੂੰ ਆਮ ਮਿਲ ਜਾਂਦੇ ਸੀ ਉਵੇਂ ਮਿਲ ਜਾਣਗੇ? ਕਿਉਂਕਿ ਕ੍ਰੈਡਿਟ ਕਾਰਡ ਵਾਲੀਆਂ ਕੰਪਨੀਆਂ ਨੂੰ ਵੀ ਇਹ ਹੁੰਦਾ ਨਾ ਵੀ 24% ਵਿਆਜ ਲਾਵਾਂਗੇ, 25 ਲਾਵਾਂਗੇ ਤੇ ਲੋਕਾਂ ਤੋਂ ਪੈਸੇ ਲਵਾਂਗੇ, ਤੇ ਈਜ਼ੀਲੀ ਲੋਕਾਂ ਨੂੰ ਕ੍ਰੈਡਿਟ ਕਾਰਡ ਦੇ ਦਿੰਦੇ ਸੀਗੇ। ਪਰ ਹੁਣ ਈਜ਼ੀਲੀ ਕਿੱਥੋਂ ਦੇਣਗੇ, ਜਦੋਂ ਰਿਸਕ ਵੀ ਵੱਧ ਜਾਊਗਾ ਵੀ ਭਾਈ ਕੱਲ੍ਹ ਨੂੰ ਕ੍ਰੈਡਿਟ ਕਾਰਡ ਦਾ ਬਿੱਲ ਦੇਣਗੇ ਕਿ ਨਹੀਂ ਦੇਣਗੇ। ਦੂਜੀ ਗੱਲ ਇਹ ਆ ਵੀ ਫਾਇਦਾ ਘੱਟ ਜੂ। ਕ੍ਰੈਡਿਟ ਕੰਪਨੀਆਂ ਕੀ ਕਹਿੰਦੀਆਂ ਹੈਗੀਆਂ, ਜੇਕਰ ਕਿਸੇ ਦਾ ਕਰਜ਼ਾ ਵਧਿਆ ਪਿਆ ਕ੍ਰੈਡਿਟ ਕਾਰਡ ਵਾਲਾ ਤਾਂ ਊੜਾ ਦੇ ਨਾਲ ਕੰਟੈਕਟ ਕਰ ਸਕਦਾ, ਜਿਹੜਾ ਸਕਰੀਨ ਤੇ ਨੰਬਰ ਦਿਖ ਰਿਹਾ। ਇਹ ਤੁਹਾਡਾ ਕਰਜ਼ਾ ਮੁਕਤ ਕਰਾ ਸਕਦੇ ਆ ਕ੍ਰੈਡਿਟ ਕਾਰਡ ਦਾ, ਵੀ ਤੁਸੀਂ ਭਰ ਨਹੀਂ ਸਕਦੇ, ਤੁਹਾਡੇ ਕੋਲ ਪੈਸਾ ਨਹੀਂ ਹੈਗਾ, ਸਿਰ ਤੋਂ ਹੀ ਪਾਣੀ ਲੰਘ ਚੁੱਕਿਆ ਹੈਗਾ, ਤਾਂ ਫਿਰ ਇਹ ਕ੍ਰੈਡਿਟ ਕਾਰਡ ਰਿਲੀਫ, ਜਿਹੜਾ ਕਰਜ਼ਾ ਰਿਲੀਫ ਕਰਾ ਦਿੰਦੀ ਹੈ। ਇਹ ਨੰਬਰ ਤੇ ਜ਼ਰੂਰ ਕੰਟੈਕਟ ਕਰੋ ਤੇ ਆਪਣਾ ਕਰਜ਼ਾ ਮਾਫ ਕਰਵਾਓ ਊੜਾ।
ਹਾਂਜੀ ਬਰਾੜ ਸਾਹਿਬ, ਬੜੀ ਨਾ ਅਹਿਮ ਖਬਰ ਹੈਗੀ ਹੈ ਅਮਰੀਕਾ ਦੇ ਫਾਈਨੈਂਸ਼ੀਅਲ ਸੈਕਟਰ ਦੇ ਬਾਰੇ। ਟਰੰਪ ਸਾਹਿਬ ਨੇ ਜਿਹੜੀ ਇਹ ਨਵੀਂ ਅਨਾਉਂਸਮੈਂਟ ਕੀਤੀ ਹੈ, ਟਰੁੱਥ ਸੋਸ਼ਲ ਦੇ ਉੱਤੇ ਜਿਹੜੀ ਟਿੱਪਣੀ ਕੀਤੀ ਹੈ, ਇਸ ਤੋਂ ਬਾਅਦ ਫਾਈਨੈਂਸ਼ੀਅਲ ਸੈਕਟਰ ਆਫ ਅਮਰੀਕਾ ਦੇ ਵਿੱਚ ਵੱਡੀ ਹਲਚਲ ਮਚ ਚੁੱਕੀ ਹੈ। ਡੋਨਲਡ ਟਰੰਪ ਹੋਰਾਂ ਨੇ ਜਿਹੜਾ ਐਲਾਨ ਕੀਤਾ ਆ, ਇਸ ਐਲਾਨ ਦੇ ਅਮਲ ਦੇ ਵਿੱਚ ਆਉਣ ਤੋਂ ਬਾਅਦ ਅਮਰੀਕਨ ਲੋਕਾਂ ਦੀ ਜੇਬ ਦੇ ਉੱਤੇ ਅਸਰ ਪੈਣਾ, ਜਾਂ ਇਹ ਕਹਿ ਲਈਏ ਕਿ ਪੋਜ਼ੀਟਿਵ ਜਿਹਾ ਅਸਰ ਪੈਣਾ, ਨੁਕਸਾਨ ਨਹੀਂ ਹੋਣਾ। ਟਰੰਪ ਸਾਹਿਬ ਨੇ ਦਰਅਸਲ ਇਹ ਕਿਹਾ ਕਿ ਕ੍ਰੈਡਿਟ ਕਾਰਡ ਦੇ ਜਿਹੜੇ ਇੰਟਰਸਟ ਰੇਟ ਆ ਉਹ ਬਹੁਤ ਜ਼ਿਆਦੇ ਆ, ਬਹੁਤ ਜ਼ਿਆਦੇ ਹੀ ਸਿਰ ਤੋਂ ਲੰਘ ਜਾਂਦੇ ਆ। 10% ਦਾ ਉਹ ਕਹਿੰਦੇ ਕਿ ਕੈਪ ਲਗਾਇਆ ਜਾਊਗਾ। ਬਿਲਕੁਲ ਤੁਸੀਂ ਸਹੀ ਸੁਣਿਆ, ਸਿਰਫ 10% ਦਾ ਕੈਪ। ਆਪਾਂ ਇਹਦੇ ਪਿੱਛੇ ਪੂਰਾ ਸੱਚ, ਪੂਰਾ ਪ੍ਰਭਾਵ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਵੇਲੇ ਦਾ ਮਾਹੌਲ ਕੀ ਆ, ਜਦੋਂ ਇਹਦੇ ਵਿੱਚ ਚੇਂਜਸ ਆਉਣਗੀਆਂ ਤਾਂ ਇਹਦੇ ਵਿੱਚ ਕੀ ਫਾਇਦੇ ਜਾਂ ਕੀ ਨੁਕਸਾਨ ਆ ਜਿਹੜੇ ਆਮ ਕੰਜ਼ਿਊਮਰ ਨੂੰ ਦੇਖਣ ਨੂੰ ਮਿਲ ਸਕਦੇ ਆ। ਜੇਕਰ ਗੱਲ ਕਰੀਏ ਬਰਾੜ ਸਾਹਿਬ ਅੱਜ ਦੀ, ਤਾਂ ਅਮਰੀਕਾ ਦੇ ਮੌਜੂਦਾ ਹਾਲਾਤ ਦੇਖੀਏ ਤਾਂ ਇਹਦੇ ਵਿੱਚ ਪਤਾ ਲੱਗਦਾ ਕਿ ਔਸਤਨ ਜਿਹੜੇ ਇੰਟਰਸਟ ਰੇਟ ਹੈਗੇ ਆ ਕ੍ਰੈਡਿਟ ਕਾਰਡ 'ਤੇ, ਉਹ 20 ਤੋਂ ਲੈ ਕੇ 25% ਤੱਕ ਆ। 21, 22 ਵੀ ਬਹੁਤ ਘੱਟ ਦੇਖਣ ਨੂੰ ਮਿਲਦੇ ਆ। 23, 24, 25% ਆ ਜਿਹੜੇ ਇੰਟਰਸਟ ਰੇਟ ਬਹੁਤੇ ਜਿਹੜੇ ਕ੍ਰੈਡਿਟ ਕਾਰਡ ਫਰਮਸ ਆ ਉਹ ਬਰਾੜ ਸਾਹਿਬ ਲਾਉਂਦੀਆਂ ਨੇ। ਕਈ ਕੰਪਨੀਆਂ ਤਾਂ ਇਹੋ ਜਿਹੀਆਂ ਵੀ ਆ ਜਿਹੜੀਆਂ 30-30% ਤੋਂ ਵੀ ਵੱਧ ਦਾ ਵਿਆਜ ਕ੍ਰੈਡਿਟ ਕਾਰਡ ਦੇ ਉੱਤੇ ਵਸੂਲ ਕਰਦੀਆਂ। ਟਰੰਪ ਹੋਰਾਂ ਦਾ ਇਹ ਕਹਿਣਾ ਆ ਕਿ ਸਿੱਧੇ ਤੌਰ 'ਤੇ ਆਮ ਜਨਤਾ ਦੀ ਲੁੱਟ ਆ। ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਇਹ ਕਿਹਾ ਕਿ ਇਹਨਾਂ ਕੰਪਨੀਆਂ ਦੇ ਵੱਲੋਂ ਲੋਕਾਂ ਨੂੰ ਰਿਪਡ ਆਫ ਕੀਤਾ ਜਾ ਰਿਹਾ ਹੈ। ਇਸ ਵੱਧਦੇ ਹੋਏ credit card debt ਦੇ ਕਾਰਨ ਉਹ ਮੰਨਦੇ ਆ ਕਿ ਮੱਧਵਰਗੀ ਪਰਿਵਾਰ ਆ ਜਿਹੜਾ ਉਹ ਕਰਜ਼ੇ ਦੇ ਜਾਲ ਦੇ ਵਿੱਚ ਹੀ ਫਸ ਚੁੱਕਿਆ, ਇੱਕ ਕਰਜ਼ਾ ਉਤਾਰਨ ਦੇ ਲਈ ਦੂਜਾ ਚੱਕਣਾ ਪੈਂਦਾ ਹੈ। ਤੇ ਅਜਿਹੇ ਦੇ ਵਿੱਚ ਬਰਾੜ ਸਾਹਿਬ ਜੇ ਕਿਤੇ ਇਹ 10% ਦੀ ਕੈਪਿੰਗ ਹੋ ਜਾਂਦੀ ਹੈ ਤਾਂ ਇਹ ਬਹੁਤ ਵੱਡੀ ਰਾਹਤ ਹੋ ਸਕਦੀ ਹੈ।
ਜੇ ਗੱਲ ਕਰੀਏ ਬਰਾੜ ਸਾਹਿਬ ਅੰਕੜਿਆਂ ਦੀ, ਤਾਂ ਵਾਂਡਰਬਿਲਟ ਯੂਨੀਵਰਸਿਟੀ ਦੇ ਵੱਲੋਂ ਇੱਕ ਸਟੱਡੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਜੇਕਰ ਇਹ 10% ਦੀ ਲਿਮਟ ਲਾਗੂ ਹੋ ਗਈ ਤਾਂ ਜਿਹੜੇ ਅਮਰੀਕਨ ਕੰਜ਼ਿਊਮਰਸ ਆ ਉਹ ਇੱਕ ਸਾਲ ਦੇ ਵਿੱਚ ਐਟ ਲੀਸਟ 100 ਬਿਲੀਅਨ US dollar ਦੀ ਵਿਆਜ ਦੀ ਬਚਤ ਕਰ ਲੈਣਗੇ, ਜਾਂ ਇਹ ਕਹਿ ਲਈਏ ਕਿ 100 ਬਿਲੀਅਨ US dollar ਆ ਜਿਹੜੇ ਉਹਨਾਂ ਦੀ ਜੇਬ ਦੇ ਵਿੱਚੋਂ ਨਿਕਲਣੇ ਸੀਗੇ, ਉਹਨਾਂ ਦੀ ਸੇਵਿੰਗ ਰਹਿ ਜਾਊਗੀ। 100 ਬਿਲੀਅਨ ਬਰਾੜ ਸਾਹਿਬ ਇੱਕ ਬਹੁਤ ਵੱਡਾ ਨੰਬਰ ਹੁੰਦਾ ਆ। ਜਿਹੜੀ ਗੱਲਬਾਤ Trump ਸਾਹਿਬ ਨੇ ਅਨਾਉਂਸ ਕੀਤੀ ਹੈ, ਉਹਨਾਂ ਨੇ ਨਾਲ ਇਹ ਵੀ ਕਹਿ ਦਿੱਤਾ ਆ ਕਿ ਇਹ 20 ਜਨਵਰੀ ਤੋਂ ਲਾਗੂ ਹੋਣ ਜਾ ਰਹੀ ਹੈ। ਹੁਣ ਇਹਦੇ ਵਿੱਚ ਬਹੁਤ ਅਹਿਮ ਚੀਜ਼ ਇਹ ਮਿਲ ਜਾਂਦੀ ਹੈ ਦੇਖਣ ਨੂੰ, ਇੱਕ ਬਹੁਤ ਵੱਡਾ ਸਵਾਲ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਹੈ ਕਿ ਕੀ ਸਾਰੇ ਬੈਂਕ ਆਸਾਨੀ ਦੇ ਨਾਲ ਇਸ ਨਵੇਂ ਪੈਟਰਨ ਨੂੰ, ਨਵੀਂ ਕੈਪਿੰਗ ਨੂੰ ਸਵੀਕਾਰ ਕਰ ਲੈਣਗੇ? ਜੇ ਨਹੀਂ ਕਰਦੇ ਤਾਂ ਉਹ ਕਿਸ ਤਰੀਕੇ ਨਾਲ ਵਿਰੋਧ ਕਰ ਸਕਦੇ ਆ? ਹਾਲਾਂਕਿ ਬੈਂਕਿੰਗ ਸੈਕਟਰ ਦੇ ਵਿੱਚ ਇਸ ਨੂੰ ਲੈ ਕੇ ਬਰਾੜ ਸਾਹਿਬ ਬਹੁਤ ਜ਼ਿਆਦਾ ਚਿੰਤਾ ਵੀ ਵਧੀ ਹੋਈ ਹੈ। ਜੀ ਬਰਾੜ ਸਾਹਿਬ।
ਬਿਲਕੁਲ ਜੀ, ਫਿਰ ਲੋਕਾਂ ਨੂੰ ਕ੍ਰੈਡਿਟ ਕਾਰਡ ਹੀ ਘੱਟ ਦੇਣਗੇ, ਫਿਰ ਹੋਰ ਕੀ ਹੋ ਸਕਦਾ, ਕਿਉਂਕਿ ਕ੍ਰੈਡਿਟ ਕਾਰਡ ਦੇ ਵਿੱਚ ਕਈ ਸਕੈਮ ਵੀ ਬਹੁਤ ਹੋ ਜਾਂਦੇ ਤੇ ਉਹਦੀ ਰਿਸਕ ਵੀ ਬਹੁਤ ਹੁੰਦਾ, ਤੇ ਉਹ ਜਦੋਂ ਪੈਸੇ ਜਾ ਵੜਦੇ ਫਿਰ ਕ੍ਰੈਡਿਟ ਕਾਰਡ ਨੂੰ ਦੇਣੇ ਪੈਂਦੇ ਆ, ਤੇ ਕ੍ਰੈਡਿਟ ਕਾਰਡ ਕ੍ਰੈਡਿਟ ਬਣਾਉਣ ਦਾ ਇੱਕ ਜਰੀਆ ਵੀ ਕੀਤਾ ਜਾਂਦਾ। ਪਰ ਮਨਮਾਨੀ ਤਾਂ ਹੈਗੀ ਆ, ਇਹ ਵੀ ਹੈਗਾ, ਪਰ ਲੋਕਾਂ ਕੋਲੇ ਪੈਸਾ ਧੇਲਾ ਵੀ ਨਹੀਂ ਹੈਗਾ। ਕ੍ਰੈਡਿਟ ਕਾਰਡ ਹੀ ਇੱਕ ਜਰੀਆ ਹੁੰਦਾ ਜਿਹਦੇ ਨਾਲ ਪੈਸੇ ਹੌਲੀ ਹੌਲੀ ਕਰਕੇ ਦੇ ਦਿੰਦੇ ਤੇ ਔਖੇ ਵੇਲੇ ਕੰਮ ਸਰ ਜਾਂਦਾ ਹੈਗਾ। ਤੇ Trump ਸਾਹਿਬ ਦਾ ਚਲੋ ਇੱਕ ਪਾਸੇ ਤਾਂ ਇਹ ਵਧੀਆ ਵੀ ਭਾਈ ਤੁਹਾਡੇ ਤੇ ਕਰਜ਼ਾ ਨਹੀਂ ਹੋਊਗਾ, ਤੁਹਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਪਰ ਜੇ ਕਰਜ਼ਾ ਹੋਊਗਾ ਤਾਂ ਮੈਂਟਲੀ ਤੌਰ ਤੇ ਵੀ ਤੁਸੀਂ ਖਰਾਬ ਹੁੰਦੇ ਆ। ਇਹ ਕੈਪਿੰਗ ਵੀ ਵਧੀਆ ਮੰਨੀ ਜਾਂਦੀ ਆ। ਤੇ ਬੈਂਕ ਇਹਦੇ ਤੇ ਕੀ ਰਿਐਕਟ ਕਰ ਸਕਦੇ ਆ?
ਬਰਾੜ ਸਾਹਿਬ, ਬੈਂਕਿੰਗ ਗਰੁੱਪਸ ਦੇ ਵਿੱਚ ਨਾ ਜਿਵੇਂ ਮੈਂ ਦੇਖ ਰਿਹਾ, ਸਭ ਤੋਂ ਪਹਿਲਾਂ ਤਾਂ ABA already ਚੇਤਾਵਨੀ ਦੇ ਗਿਆ ਹੈ। ABA ਨੇ ਇਹ ਕਿਹਾ ਕਿ ਜੇਕਰ ਇਹ ਜਿਹੜੇ ਇੰਟਰਸਟ ਰੇਟ ਆ ਇਹਨਾਂ ਨੂੰ ਇਸ ਲੈਵਲ ਤੱਕ ਘਟਾ ਦਿੱਤਾ ਗਿਆ ਤਾਂ ਬੈਂਕਾਂ ਫਿਰ ਲੈਂਡਿੰਗ ਕਿਵੇਂ ਕਰਨਗੀਆਂ, ਕਰਜ਼ਾ ਕਿਵੇਂ ਦੇਣਗੀਆਂ? ਬੈਂਕਾਂ ਦੇ ਲਈ ਤਾਂ ਕਰਜ਼ਾ ਦੇਣਾ ਜ਼ੋਖਮ ਭਰਿਆ ਹੋ ਜਾਏਗਾ। ਉਹ ਕਹਿੰਦੇ ਕਿ ਵੱਡੇ ਲੰਮੇ ਚੌੜੇ ਇਹਦੇ ਵਿੱਚ ਨੁਕਸਾਨ ਹੋਣੇ ਆ। ਬੈਂਕਾਂ ਨੂੰ ਕਈ ਲੋਕਾਂ ਦੇ ਜਿਹੜੇ ਕ੍ਰੈਡਿਟ ਕਾਰਡ ਆ ਜਾਂ ਉਹਨਾਂ ਨੂੰ ਕ੍ਰੈਡਿਟ ਦੇਣਾ ਆ ਉਹ ਬੰਦ ਕਰਨਾ ਪੈਣਾ ਆ। ਆਮ ਬੰਦੇ ਨੂੰ ਕ੍ਰੈਡਿਟ ਕਾਰਡ ਉਹ ਆਫਰ ਹੀ ਨਹੀਂ ਕਰਨਗੇ, ਸਪੈਸ਼ਲੀ ਉਹਨਾਂ ਨੂੰ ਜਿਨ੍ਹਾਂ ਦੇ ਕ੍ਰੈਡਿਟ ਸਕੋਰ ਘੱਟ ਆ, ਜਿਨ੍ਹਾਂ ਨੂੰ ਸਬ ਪ੍ਰਾਈਮ ਬੋਰੋਵਰਸ ਕਿਹਾ ਜਾਂਦਾ ਆ। ਸੋ ਇਹਦੇ ਨਾਲ ਬਰਾੜ ਸਾਹਿਬ ਉਹਨਾਂ ਲੋਕਾਂ ਦਾ ਹੀ ਨੁਕਸਾਨ ਹੋਣਾ ਅਲਟੀਮੇਟਲੀ। ਦੂਜੀ ਗੱਲ ਇਹ ਆ ਕਿ ਕੁਛ ਕੁ ਬੈਂਕਿੰਗ ਸੈਕਟਰ ਦੀਆਂ ਜਿਹੜੀਆਂ ਫਰਮਸ ਆ, ਲੀਡਿੰਗ ਫਰਮਸ ਆ, ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜਿਹੜੇ ਕ੍ਰੈਡਿਟ ਕਾਰਡ 'ਤੇ ਹੁਣ ਤੁਹਾਨੂੰ ਕਈ ਕਿਸਮ ਦੇ ਬੈਨੀਫਿਟ ਮਿਲਦੇ ਆ ਉਹ ਫਿਰ ਤੁਸੀਂ ਸਮਝੋ ਕਿ ਤੁਹਾਡੇ ਖਤਮ ਹੋ ਜਾਣੇ ਆ, ਜਿਹਦੇ ਵਿੱਚ ਉਹਨਾਂ ਨੇ ਕੈਸ਼ਬੈਕਸ ਦਾ ਜ਼ਿਕਰ ਕੀਤਾ ਆ, ਏਅਰਲਾਈਨ ਮਾਈਲਸ ਦਾ ਜ਼ਿਕਰ ਕੀਤਾ, ਹੋਰ ਕਈ ਕਿਸਮ ਦੇ ਪਰਕਸ ਆ ਜਿਹੜੇ ਵੱਖ-ਵੱਖ ਬੈਂਕਿੰਗ ਫਰਮਾਂ ਦੇ ਵੱਲੋਂ ਆਫਰ ਕੀਤੇ ਜਾਂਦੇ ਆ। ਇੱਕ ਮੈਂ ਹੋਰ ਪੜ੍ਹ ਰਿਹਾ ਸੀ ਬਰਾੜ ਸਾਹਿਬ, ਇੱਕ ਬੈਂਕ ਨੇ ਕਿਹਾ ਕਿ ਅਨਫੋਰਚੂਨੇਟਲੀ ਬੈਂਕਿੰਗ ਸੈਕਟਰ ਦੇ ਵਿੱਚ ਆਪਣੇ ਘਾਟੇ ਨੂੰ ਪੂਰਾ ਕਰਨ ਦੇ ਲਈ ਮਲਟੀਪਲ ਸਰਵਿਸ ਚਾਰਜਸ ਅਤੇ ਕਈ ਕਿਸਮ ਦੀਆਂ ਜਿਹੜੀਆਂ ਐਨੂਅਲ ਫੀਸ ਆ ਉਹ ਡਿਕਲੇਅਰ ਕਰਕੇ ਵਸੂਲਣੀਆਂ ਪੈਣਗੀਆਂ। ਇਹ ਜਿਹੜੇ ਪਰਕਸ, ਇਹ ਜਿਹੜੇ ਬੈਨੀਫਿਟ ਕ੍ਰੈਡਿਟ ਕਾਰਡ ਦੇ ਆ ਉਹ ਆਮ ਬੰਦੇ ਨੂੰ ਲੈਣੇ ਮਹਿੰਗੇ ਪੈ ਜਾਣਗੇ, ਜੇ ਇਸ ਤਰੀਕੇ ਨਾਲ ਨਹੀਂ ਤਾਂ ਦੂਜੇ ਤਰੀਕੇ ਨਾਲ। ਸੋ ਇਹ ਹੁਣ ਦੇਖਣ ਵਾਲੀ ਚੀਜ਼ ਰਹੂਗੀ ਕਿ ਕੀ ਇਹ ਜਿਹੜੀ ਆ ਕੋਈ ਐਗਜ਼ੀਕਿਊਟਿਵ ਆਰਡਰ ਦੇ ਜ਼ਰੀਏ ਇਹ ਜਿਹੜੀ ਚੀਜ਼ ਆ ਉਹ ਪਾਸ ਕੀਤੀ ਜਾ ਸਕਦੀ ਆ। ਵੈਸੇ ਜਿੰਨਾ ਕੁ ਮੇਰਾ ਮੰਨਣਾ ਆ, ਇਸ ਸਾਰੇ ਚੈਪਟਰ ਨੂੰ ਸ਼ੁਰੂ ਕਰਨ ਦੇ ਲਈ ਯੂਨਾਈਟਿਡ ਸਟੇਟਸ ਦੀ ਕਾਂਗਰਸ ਦੀ ਮਨਜ਼ੂਰੀ ਚਾਹੀਦੀ ਹੈ।
ਤੇ ਇਹਦੇ ਵਿੱਚ ਕੀ ਬਾਈਪਾਰਟੀਜ਼ਨ ਇਸ਼ੂ ਬਣ ਸਕਦਾ ਆ, ਕੀ ਇਹਦੇ ਵਿੱਚ ਡੈਮੋਕਰੈਟਸ ਜਿਹੜੇ ਆ ਉਹ ਰਿਪਬਲਿਕਨ ਪਾਰਟੀ ਦਾ ਸਾਥ ਦਿੰਦੇ ਆ ਜਾਂ ਨਹੀਂ, ਇਹ ਚੀਜ਼ ਬੜੀ ਦੇਖਣ ਵਾਲੀ ਰਹੂਗੀ।